ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਰ ਤੁਹਾਡੇ ਲਈ ਬਣ ਜਾ ਰਹੀ ਹੈ ਆਪਣੇ ਸਵਰਾਜ ਦੇ ਉੱਪਰ, ਜੋ ਕਿ ਆਪਣੇ ਕੋਲੇ ਸੱਤ ਸੌ ਪੈਂਤੀ ਟਰੈਕਟਰ ਪਟਿਆਲੇ ਏਰੀਏ ਤੋਂ ਆਇਆ ਵਾ। ਇਹ ਟਰੈਕਟਰ ਲਗਭਗ ਇੱਥੋਂ ਇੱਕ ਸੌ ਸੱਠ ਸੱਠ ਤੋਂ ਪੈਂਹਠ ਕਿਲੋਮੀਟਰ ਦੇ ਏੜ ਗੇੜ ਆ ਟਰੈਕਟਰ, ਕਿਉਂਕਿ ਬਾਈ ਜੀ ਨੇ ਪਹਿਲਾਂ ਆਪਣੀ ਫੋਨ ਤੇ ਵੀ ਗੱਲ ਹੋਈ ਸੀ ਇਹਨਾਂ ਨਾਲ, ਤੇ ਜੋ ਕਿ ਤਿਆਰ ਕਰਾਉਣ ਬਾਰੇ ਆਪਣੀ ਸਾਰੀ WhatsApp ਤੇ ਪਹਿਲਾਂ ਵੀਡੀਓ ਵਗੈਰਾ ਭੇਜੀ ਬਾਈ ਨੇ, ਤੇ ਬਾਕੀ ਫੋਟੋ ਵਗੈਰਾ ਪਾਈ, ਤੇ ਬਾਕੀ ਆਪਾਂ ਬਾਈ ਨੂੰ ਟਾਈਮ ਦਿੱਤਾ, ਤੇ ਅੱਜ ਉਹ ਟਾਈਮ ਆ ਗਿਆ ਸੀ ਜਿਹੜੇ ਦਿਨ ਇਹਨਾਂ ਨੂੰ ਕਿਹਾ ਸੀ ਟਰੈਕਟਰ ਛੱਡਣ ਲਈ। ਤੇ ਸੋ ਬਾਈ ਜੀ ਨਾਲ ਪੁੱਛਦੇ ਆਪਾਂ ਕਿਹੜਾ ਏਰੀਆ ਪ੍ਰੋਪਰ ਢੰਗ ਨਾਲ, ਕਿਉਂਕਿ ਪਟਿਆਲੇ ਤੋਂ ਦੇਵੀਗੜ੍ਹ ਰਸਤੇ ਜਾਂਦੇ ਇੱਕ ਪਿੰਡ ਆਉਂਦਾ, ਜੋ ਵੀ ਹੈਗਾ ਉਹ ਸਾਰਾ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ, ਹਨਾ। ਬਾਕੀ ਟਰੈਕਟਰ ਬਾਰੇ ਜਾਣਕਾਰੀ ਬਾਅਦ 'ਚ ਦਿੰਦੇ ਹਾਂ, ਪਹਿਲਾਂ ਜਿਨ੍ਹਾਂ ਨੇ ਜਿਹੜੇ ਟਰੈਕਟਰ ਲੈ ਕੇ ਆਏ ਨੇ ਉਹਨਾਂ ਨਾਲ ਗੱਲਬਾਤ ਕਰਾਉਂਦੇ ਆਪਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਬਾਈ ਜੀ ਆਪਣਾ ਪਹਿਲਾਂ ਐਡਰੈਸ ਪ੍ਰੋਪਰ ਦੱਸਿਓ ਕੀ ਆਪਣਾ।
ਐਡਰੈਸ ਸਾਡਾ ਜੀ ਦੇਵੀਗੜ੍ਹ ਤੋਂ ਰੌੜ ਜਗੀਰ ਤੋਂ ਪਿੰਡ ਮਕਬੂਲਪੁਰ ਭੈਣੀ ਹੈ ਜੀ।
ਠੀਕ ਹੈ, ਠੀਕ ਹੈ ਜੀ, ਆ ਨੇੜੇ ਕਰ ਲੈ ਮੈਂ।
ਹਾਂਜੀ, ਡਿਸ ਡਿਸਟ੍ਰਿਕਟ ਪਟਿਆਲਾ ਜੀ ਤੇ ਤਹਿਸੀਲ ਦੁਧਨ ਸਾਦਾ।
ਅੱਛਾ, ਹੂੰ, ਠੀਕ ਹੈ।
ਹਾਂਜੀ,
ਤੇ ਬਾਕੀ ਬਾਈ ਜੀ ਇਹ ਆਪਣਾ ਕਿਹੜਾ ਮਾਡਲ ਟਰੈਕਟਰ ਹੈ?
ਇਹ ਦੋ ਹਜ਼ਾਰ ਛੇ ਮਾਡਲ ਹੈ ਜੀ।
ਅੱਛਾ, ਦੋ ਹਜ਼ਾਰ ਛੇ ਮਾਡਲ ਆ।
ਹਾਂਜੀ,
ਤੇ ਬਾਈ ਆਪਣਾ ਕਿੰਨੇ ਦਿਨ ਪਹਿਲਾਂ ਗੱਲ ਹੋਈ ਸੀ ਆਪਣੀ ਤੁਹਾਡੇ ਨਾਲ?
ਆਪਣੀ ਪੰਦਰਾਂ ਵੀਹ ਦਿਨ ਪਹਿਲਾਂ ਗੱਲ ਹੋਈ ਸੀ।
ਠੀਕ ਹੈ।
ਹਾਂਜੀ,
ਤੇ ਫਿਰ ਕਿਵੇਂ ਮਨ ਬਣਿਆ ਵੀ ਆਪਾਂ ਇਹ ਪੁਰਾਣੇ ਟਰੈਕਟਰ ਤੇ ਪੈਸੇ ਲਾਉਣੇ ਆਪਾਂ?
ਬਸ ਅਸੀਂ ਪਹਿਲਾਂ ਤੁਹਾਡਾ ਵੇਖਦੇ ਹੁੰਦੇ ਆ ਰੀਲਾਂ ਰੂਲਾਂ, ਫਿਰ ਸਾਡੇ ਤਿਆਰ ਹੋ ਕੇ ਵੀ ਗਏ ਇੱਕ ਤੁਹਾਡੇ ਕੋਲ, ਅਸੀਂ ਪਹਿਲਾਂ ਵੀ ਫੋਰ ਟਰੈਕਟਰ ਤਿਆਰ ਕਰਵਾਇਆ ਸੀ।
ਠੀਕ ਹੈ, ਉਹ ਵਧੀਆ ਚੱਲਦਾ।
ਹਾਂਜੀ, ਉਹ ਵਧੀਆ ਚੱਲਣ ਕਰਕੇ ਫਿਰ
ਕਿੰਨਾ ਟਾਈਮ ਹੋ ਗਿਆ ਆਪਣਾ ਉਹ ਫੋਰਡ ਹੋਏ ਨੂੰ ਤਿਆਰ?
ਉਦੋਂ ਡੇਢ ਡੇਢ ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂਜੀ,
ਕਿਉਂਕਿ ਸੱਜਣੋਂ ਆਪਾਂ ਬਾਈ ਜੀ ਨੂੰ ਟਰੈਕਟਰ ਕੀ ਦਿੱਤਾ ਸੀ ਤਿਆਰ ਕਰਕੇ, ਫੋਰਡ ਐਮਪੀ ਭੇਜਿਆ ਸੀਗਾ ਅੱਜ ਤੋਂ ਦੋ ਸਾਲ ਪਹਿਲਾਂ, ਤੇ ਉਹ ਟਰੈਕਟਰ ਵਧੀਆ ਚੱਲਦਾ ਦੇਖ ਕੇ ਬਾਈ ਜੀ ਨੇ ਫਿਰ ਆਪਣੇ ਕੋਲ ਦੂਜਾ ਟਰੈਕਟਰ ਜਿਹੜਾ ਭੇਜਿਆ, ਕਿਉਂਕਿ ਪਹਿਲਾਂ ਬਾਈ ਜੀ ਦੇ ਆਪਣੇ ਲਾਗਲੇ ਪਿੰਡ ਕੁੱਪ ਕਲਾਂ ਆਪਾਂ ਟਰੈਕਟਰ ਭੇਜਿਆ ਸੀ ਅੱਠ ਸੌ ਪਚਵੰਜਾ ਰੀਸਟੋਰ ਕਰਕੇ, ਜੋ ਕਿ ਬਾਈ ਪਚੱਤਰ ਦਾ ਆਪਣੇ ਕੋਲੇ ਆਇਆ ਸੀਗਾ। ਤੇ ਸੋ ਉਹ ਟਰੈਕਟਰ ਵੀ ਬਾਈ ਦੇ ਲਾਗਲੇ ਪਿੰਡ ਹੀ ਨਿਕਲਿਆ, ਕਿਉਂਕਿ ਆਪਾਂ ਬਾਈ ਜੀ ਨਾਲ ਜਦੋਂ ਗੱਲਬਾਤ ਕੀਤੀ ਤੇ ਇਹਨਾਂ ਦੀ ਗੱਲਬਾਤ ਵੀ ਉਹਨਾਂ ਦੇ ਘਰ ਦੇ ਨਾਲ ਜੋ ਕਰਾਈ ਹੈ, ਜਿਨ੍ਹਾਂ ਦਾ ਟਰੈਕਟਰ ਤੇ ਜਿਹੜੀ ਤਿਆਰ ਕਰਵਾ ਕੇ ਲੈ ਕੇ ਗਏ ਆ। ਤੇ ਬਾਕੀ ਬਾਈ ਆਪਣਾ ਆਉਣ ਤੱਕ ਦਾ ਕਿੰਨਾ ਸਫ਼ਰ ਪੈ ਗਿਆ ਇੱਥੋਂ ਤੱਕ ਦਾ?
ਸਾਨੂੰ ਇੱਕ ਸੌ ਪੈਂਹਠ ਸੱਤਰ ਕਿਲੋਮੀਟਰ ਲਗਭਗ ਪੈ ਗਿਆ ਜੀ।
ਠੀਕ ਹੈ।
ਹਾਂਜੀ,
ਤੇ ਜਿਵੇਂ ਕਿੰਨਾ ਟਾਈਮ ਹੋ ਗਿਆ ਆਪਣੀ ਵੀਡੀਓ ਵਗੈਰਾ ਦੇਖਦੇ ਨੂੰ ਤੁਹਾਨੂੰ?
ਸਾਨੂੰ ਕਾਫੀ ਟਾਈਮ ਹੋ ਗਿਆ ਜੀ, ਤੁਹਾਨੂੰ ਦੱਸਿਆ ਅਸੀਂ ਤੇ
ਤਿੰਨ ਚਾਰ ਸਾਲ ਹੋ ਗਏ।
ਅੱਛਾ ਅੱਛਾ, ਤਿੰਨ ਸਾਲ ਚਾਰ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਤਕਰੀਬਨ। ਹਾਂਜੀ, ਹਾਂ,
ਠੀਕ ਹੈ। ਤੇ ਇਹ ਟਰੈਕਟਰ ਫਿਰ ਕਿਵੇਂ ਲਿਆ ਸੀ ਜਾਂ ਕੀ ਇਹਦੀ ਹਿਸਟਰੀ ਆਪਣੇ ਟਰੈਕਟਰ ਦੀ, ਜਾਂ ਜਾਂ ਬਜ਼ੁਰਗਾਂ ਦਾ ਸੀ ਜਾਂ ਕੀ?
ਇਹ ਟਰੈਕਟਰ ਅਸੀਂ ਪਟਿਆਲੇ ਤੋਂ ਲਿਆ ਸੀਗਾ ਜੀ।
ਠੀਕ ਹੈ।
ਦੋ ਹਜ਼ਾਰ ਬਾਰਾਂ ਚ ਲਿਆ ਜੀ ਇਹ।
ਹਾਂ, ਜਿੱਥੇ ਦੋ ਹਜ਼ਾਰ ਬਾਰਾਂ 'ਚ।
ਅੱਛਾ, ਦੋ ਹਜ਼ਾਰ ਬਾਰਾਂ ਦੇ ਵਿੱਚ ਲਿਆ ਸੀਗਾ।
ਹਾਂਜੀ,
ਤੇ ਬਾਕੀ ਬਾਈ ਤਿਆਰ ਕਰਾਉਣ ਦਾ ਫਿਰ ਮਨ ਕਿਵੇਂ ਆਇਆ ਵੀ ਹੋਰ ਨਹੀਂ ਕੋਈ ਲੈ ਆਂਦਾ ਬਾਈ, ਜਿਵੇਂ ਪੈਸੇ ਲਾਉਣੇ ਆਪਾਂ, ਹਨਾ?
ਬ
ਬਸ ਜੀ ਇਦਾਂ ਨਾ ਜੀ, ਜਿੱਦਾਂ ਮੰਨ ਕੇ ਚਲੋ ਜਦੋਂ ਆਪਾਂ ਇਹ ਟਰੈਕਟਰ ਲਿਆ ਜੀ, ਦੋ ਹਜ਼ਾਰ ਛੇ ਮਾਡਲ ਆ ਇਹ, ਆਪਾਂ ਦੋ ਹਜ਼ਾਰ ਬਾਰਾਂ ਚ ਲਿਆ ਜੀ।
ਠੀਕ ਹੈ, ਠੀਕ ਹੈ ਜੀ,
ਜਦੋਂ ਦਾ ਇਹ ਟਰੈਕਟਰ ਲਿਆ ਆਪਣਾ ਹੌਲੀ ਹੌਲੀ ਦਿਨ ਬਦਲਦੇ ਗਏ।
ਠੀਕ ਹੈ,
ਜਿੱਦਾਂ ਆਪਾਂ ਨੂੰ ਹੁੰਦਾ ਹੀ ਆ ਵੀ ਇਹ ਲੋਹਾ ਕਰਮਾਂ ਵਾਲਾ ਵਾ, ਤੇ ਅੱਜ ਹੋਰ ਕੱਲ੍ਹ ਹੋਰ, ਹੌਲੀ ਹੌਲੀ ਤਰੱਕੀ ਹੁੰਦੀ ਗਈ।
ਹਾਂ ਹਾਂ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਚਲੋ ਅੱਜ ਪ੍ਰਮਾਤਮਾ ਨੇ ਉਹ ਦਿਨ ਲਿਆਂਦਾ ਵੀ ਆਪਣਾ ਮਨ ਕੀਤਾ ਵੀ ਤਿਆਰ ਕਰਵਾਈਏ।
ਠੀਕ ਹੈ ਜੀ। ਵੀ ਮਨ ਆ ਗਿਆ ਵੀ ਆਪਾਂ ਤਿਆਰ ਕਰਾਉਣਾ ਹਨਾ।
ਦੋ ਸਾਲ ਪਹਿਲਾਂ ਵੀ ਆਪਾਂ ਤੁਹਾਡੇ ਕੋਲ ਆਏ ਆ, ਫੋਰ ਟਰੈਕਟਰ ਤਿਆਰ ਕਰਵਾਇਆ ਸੀ ਐਮਪੀ ਵਾਲਾ, ਤੇ ਉਦੋਂ ਵੀ ਆਪਣੀ ਗੱਲ ਹੁੰਦੀ ਸੀ।
ਹਾਂਜੀ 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 ਹਾਂਜੀ, ਹੂੰ ਹੂੰ,
ਤੁਹਾਨੂੰ ਪਤਾ ਕੋਈ ਵੀ ਕੰਮ ਆ ਜਿਹੜਾ ਸ਼ੌਂਕ ਵੀ ਹੁੰਦਾ, ਸ਼ੌਂਕ ਵੀ ਪੈਸੇ ਨਾਲ ਹੀ ਪੂਰਾ ਹੁੰਦਾ, ਤੇ ਪ੍ਰਮਾਤਮਾ ਨੇ ਕਿਰਪਾ ਕੀਤੀ।
ਹਾਂ। ਬਾਕੀ ਜੇ ਪ੍ਰਮਾਤਮਾ ਨੇ ਅੱਜ ਸਾਰਾ ਕੁਝ ਦਿੱਤਾ ਤੇ ਸ਼ੌਂਕ ਪੂਰਾ ਵੀ ਕਰ ਲੈਣਾ ਚਾਹੀਦਾ ਹਨਾ।
ਹਾਂਜੀ ਹਾਂ, ਹਾਂਜੀ ਹਾਂ, ਸ਼ੌਂਕ ਪੂਰਾ ਵੀ। ਬੜੇ ਜਣੇ ਸਾਨੂੰ ਕਹਿ ਰਹੇ ਆ ਵੀ ਤੁਸੀਂ ਇਹਨੂੰ ਤਿਆਰ ਕਿਉਂ ਕਰਵਾ ਰਹੇ ਜੇ, ਇੰਨੇ ਪੈਸੇ ਲਾ ਰਹੇ, ਇੰਨੇ ਦਾ ਨਵਾਂ ਹੀ ਆ ਜਾਊਗਾ।
ਹਾਂ ਹਾਂ,
ਉਹ ਤੇ ਆਪਾਂ ਨੂੰ ਪਤਾ, ਆਪਾਂ ਵੀ ਸਮਝਦਾਰ ਆ, ਆਪਣੇ ਕੋਲ ਨਵਾਂ ਟਰੈਕਟਰ ਵੀ ਹੈਗਾ।
ਠੀਕ ਹੈ। ਬਾਕੀ ਤੁਸੀਂ, ਹਾਂ, ਬਾਕੀ ਤੁਹਾਡੇ ਕੋਲ ਵੀ ਨਵਾਂ ਹੈਗਾ ਹਨਾ।
ਹਾਂਜੀ ਹਾਂ, ਵੀ ਨਵਾਂ ਆ ਸਕਦਾ, ਪਰ ਇਹ ਤੇ ਇੱਕ ਸ਼ੌਂਕ ਹੁੰਦਾ ਵਾ ਜਿਹੜਾ ਸਾਨੂੰ ਸ਼ੌਂਕ ਹੀ, ਸ਼ੌਂਕ ਵੀ ਪੈਸੇ ਨਾਲ ਹੀ ਪੂਰਾ ਹੁੰਦਾ।
ਹੂੰ, ਹਾਂ ਹੂੰ, ਹਾਂ ਹਾਂ, ਪੈਸੇ ਨਾਲ ਪੂਰਾ ਹੋ ਜਾਂਦਾ।
ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਤੇ ਆਪਾਂ ਆਪਣਾ।
ਕਿਉਂਕਿ ਕਈ ਭਰਾ ਨਾ ਯਾਰ ਕਮੈਂਟਾਂ ਦੇ ਵਿੱਚ ਗੱਲ ਗੱਲ ਕਰਦੇ ਰਹਿੰਦੇ ਆ, ਯਾਰ ਇਹਨੇ ਨਵਾਂ ਲੈ ਲਏ, ਉਹ ਕਰ ਲਏ। ਇੱਕ ਨਾ ਮੈਂ ਮੈਂ ਇੱਕ ਸਟਿੱਕ ਜਿਹਾ ਆਪਣਾ ਵਾਇਰਲ ਹੋਇਆ ਸੀ, ਇਹਦੇ ਵਿੱਚ ਦਿਲ ਚਾਹੀਦਾ ਬੰਦੇ ਦਾ।
ਹਾਂਜੀ ਹਾਂ, ਦਿਲ ਤੇ ਚਾਹੀਦਾ ਜੀ, ਦਿਲ ਤੇ ਪਹਿਲਾਂ ਹੀ।
ਹਾਂ, ਦਿਲ ਚਾਹੀਦਾ। ਹੁਣ ਇੰਨਾ ਦਿਲ ਦਿਲ ਹੋਊਗਾ ਤਾਂ ਫੇਰ ਹੀ ਪੈਸੇ ਲੱਗਣਗੇ।
ਹਾਂਜੀ ਹਾਂ, ਦਿਲ ਤੋਂ ਬਿਨਾਂ ਤੇ ਨਹੀਂ ਪੈਸੇ ਲੱਗਦੇ ਜੀ, ਉਹ ਤੇ
ਹਾਂ, ਨਹੀਂ ਤਾਂ
ਗੱਲ
ਚਲੋ।
ਸਾਰਾ ਇਹ ਲੱਖ ਰੁਪਏ ਦਾ ਟਰੈਕਟਰ ਵੀ ਨਹੀਂ ਹਨਾ।
ਹਾਂਜੀ ਹਾਂਜੀ,
ਨਵਾਂ ਲੈਣ ਦੀ ਤੇ ਗੱਲ ਇਹ ਹੁੰਦੀ ਹੈ ਜੀ, ਜਿਹੜੀ ਚੀਜ਼ ਆਪਾਂ ਮੰਨ ਲਓ ਇਹਦਾ ਕੋਈ ਮੁੱਲ ਹੀ ਨਹੀਂ ਹੈਗਾ।
ਹਾਂ, ਹੂੰ, ਹਾਂਜੀ ਹਾਂਜੀ
ਸ਼ੌਂਕ ਦਾ ਕੋਈ ਮੁੱਲ ਨਹੀਂ।
ਜਿਹੜੀ ਚੀਜ਼ ਆਪਾਂ ਵੇਚਣੀ ਨਹੀਂ, ਉਹਦਾ ਕੋਈ ਮੁੱਲ ਨਹੀਂ ਜੀ।
ਹਾਂਜੀ ਹਾਂਜੀ, ਹੂੰ,
ਭਾਵੇਂ ਅੱਜ ਕੋਈ ਇਹਦਾ ਦੋ ਲੱਖ ਦੇਵੇ ਜਾਂ ਚਾਰ ਲੱਖ, ਪੰਜ ਲੱਖ, ਜਿੰਨਾ ਵੀ ਦਿੰਦਾ ਮੰਨ ਲਓ, ਤੇ ਭਾਵੇਂ ਇਹਦੇ ਤੇ ਦਸ ਲੱਖ ਲੱਗ ਜੇ।
ਹਾਂ ਹਾਂ, ਠੀਕ ਆ ਜੀ।
ਹੁਣ ਕਰਨ ਨੂੰ ਤੇ ਅਗਲਾ ਪੰਜ ਲੱਖ ਦੇ ਟਾਇਰ ਹੀ ਪਵਾ ਲੈਂਦਾ ਜੀ, ਟਾਇਰ ਰਿਮ ਪੰਜ ਚਾਰ ਚਾਰ।
ਹਾਂ, ਕਿਉਂਕਿ ਅੱਜ ਹੁਣ ਮੈਂ ਨਾ ਅੰਦਰ ਵੀ ਟਰੈਕਟਰ ਕਰੀ ਜਾਂਦਾ, ਕੋਈ ਕਹਿ ਜਾਂਦਾ ਸਾਨੂੰ ਸੌ ਤੇ ਕਰਦੇ, ਡੇਢ ਸੌ ਦੇ ਭੱਜਦਾ ਕਰਦੇ ਜਾਂ ਕੁਛ ਕਰਦੇ। ਪੁਰਾਣੇ ਟਰੈਕਟਰ ਤੇ ਜ਼ਿਆਦਾ ਐਕਸਪੈਰੀਮੈਂਟ ਕਰਾਉਂਦੇ ਆ, ਤੇ ਪੁਰਾਣਾ ਟਰੈਕਟਰ ਇੱਕ ਇਹੋ ਜਿਹਾ ਟਰੈਕਟਰ ਆ ਜਿਹਦੇ ਐਕਸਪੈਰੀਮੈਂਟ ਸਾਰੇ ਸਫਲ ਹੁੰਦੇ ਆ।
ਬਿਲਕੁਲ ਜੀ,
ਹੁਣ ਨਵਾਂ ਟਰੈਕਟਰ ਕੋਈ ਖਿਲਾ ਲੂਗਾ ਚੌਵੀ ਮਾਡਲ, ਪੱਚੀ ਮਾਡਲ, ਜਿਹੜੇ ਐਕਸਪੈਰੀਮੈਂਟ ਹੁੰਦੇ ਆ ਸਾਰੇ ਪੁਰਾਣੇ ਟਰੈਕਟਰ ਤੇ ਹੀ ਆਪਣਾ ਸਾਰੇ ਹੁੰਦੇ, ਤੇ ਨਾ ਹੀ ਉਹਨਾਂ ਦੇ ਵਿੱਚ ਜੁਗਾੜਬਾਜੀ ਹੋਵੇ।
ਬਿਲਕੁਲ ਜੀ। ਹੂੰ ਹੂੰ
ਕਿਉਂਕਿ ਸੱਜਣੋਂ ਜਿਹੜੇ ਨਵੇਂ ਟਰੈਕਟਰ ਆ ਗਏ ਨਾ ਆਪਣੇ ਹੁਣ ਤੱਕ, ਜਿਹੜੇ ਸਵਰਾਜ ਦਾ ਮੰਨ ਲਓ ਮਾਡਲ ਹੈ, ਉਹਨਾਂ ਦੇ ਵਿੱਚ ਜੁਗਾੜਬਾਜੀ ਕੋਈ ਨਹੀਂ ਗੇਅਰ ਦੇ ਵਿੱਚ ਕਰ ਸਕਦੇ। ਇਹ ਇੱਕ ਇਹੋ ਜਿਹੇ ਟਰਾਂਸਮਿਸ਼ਨ ਆ ਜਿਨ੍ਹਾਂ ਦੇ ਵਿੱਚ ਆਪਾਂ ਛੇੜਛਾੜ ਕਰਕੇ ਆਪਣੇ ਮੁਤਾਬਕ ਇਸ ਟਰਾਂਸਮਿਸ਼ਨ ਤੋਂ ਪਾਵਰ ਲੈ ਸਕਦੇ ਹਾਂ, ਇਸ ਟਰਾਂਸਮਿਸ਼ਨ ਤੋਂ ਆਪਾਂ ਜਿਹੜੀ ਸਪੀਡ ਰੋਡ ਵਧਾ ਸਕਦੇ ਹਾਂ, ਜਾਂ ਕੋਈ ਵੀ ਯਾਰ Modification ਕਰਨੀ ਆ ਇੰਜਨ ਗੇਅਰ ਦੇ ਵਿੱਚ ਸਾਰਾ ਆਪਾਂ ਸਿਸਟਮ ਕਰ ਸਕਦੇ ਹਾਂ ਇਸ ਟਰਾਂਸਮਿਸ਼ਨ ਦੇ ਵਿੱਚ, ਜਿਹੜਾ ਕਿ ਸਵਰਾਜ ਨੇ ਹੁਣ ਤੱਕ ਸੱਠ ਸਾਲ ਪਹਿਲਾਂ ਦਾ ਦਿੱਤਾ ਸੀਗਾ ਹਨਾ।
ਬਿਲਕੁਲ ਜੀ,
ਤੇ ਬਾਕੀ ਸਵਰਾਜ ਟਰੈਕਟਰ ਇੱਕ ਇਹੋ ਜਿਹਾ ਟਰੈਕਟਰ ਆ ਜਿਹਦੇ ਵਿੱਚ ਚਾਹੇ ਆਪਣਾ ਚੌਵੀ ਮਾਡਲ ਦਾ ਸਮਾਨ ਵੀ ਇਹਦੇ ਵਿੱਚ ਫਿੱਟ ਕਰ ਲਈਏ, ਉਹ ਵੀ ਫਿੱਟ ਆ ਜਾਂਦਾ, ਕਿਉਂਕਿ ਇਹਨਾਂ ਨੇ ਸਾਰਾ ਡਿਜ਼ਾਈਨ ਇੰਜਨ ਦਾ, ਕਲੱਚ ਦਾ, ਗੇਅਰ ਦਾ, ਪਿਛਲੇ ਹਿੱਸੇ ਦਾ, ਡਿਫਰੈਂਸ਼ੀਅਲ ਦਾ ਸਾਰਾ ਡਿਜ਼ਾਈਨ ਸੇਮ ਹੀ ਰੱਖਿਆ ਹੋਇਆ।
ਬਿਲਕੁਲ ਬਿਲਕੁਲ।
ਹਾਂ, ਜਿਹੜੇ ਨਵੇਂ ਪ੍ਰੋਟੈਕ ਵਗੈਰਾ ਟਰੈਕਟਰ ਉਹਨਾਂ ਦੇ ਡਿਜ਼ਾਈਨ ਦਾ ਫਰਕ ਪਾਤਾ ਕੰਪਨੀ ਨੇ, ਪਰ ਲੇਕਿਨ ਜਿਹੜੇ ਚੌਵੀ ਤੇਈ ਮਾਡਲ ਆਏ ਸੀ ਉਹਨਾਂ ਦਾ ਪਾਰਟ ਆ ਜਿਹੜਾ ਵਿਚਲਾ ਲਗਭਗ ਸੇਮ ਹੀ ਆ। ਹਾਂ, ਤੇ ਬਾਕੀ ਬਈ ਇਹ ਆਪਾਂ ਹੁਣ ਕਿਹੋ ਜਿਹੇ ਹਿਸਾਬ ਨਾਲ ਤਿਆਰ ਕਰਨਾ ਵੀ ਆਪਣਾ ਵੀ ਵੱਡੇ ਪਾਵਰ 'ਚ ਕਰਨਾ ਜਾਂ ਕਿਵੇਂ ਕਰਨਾ ਹੈ?
ਇਹ ਭਾਜੀ ਆਪਾਂ ਨਾ ਜਿੱਦਾਂ ਟਰੈਕਟਰ ਦਾ ਇੰਜਣ ਜਿਹੜਾ ਨੌ ਸੌ ਤਰੇਹਠ ਕਰਨਾ ਜੀ,
ਠੀਕ ਹੈ, ਆਜ ਮਗਰ ਕੋਈ ਨਹੀਂ। ਠੀਕ ਹੈ,
ਨੌ ਸੌ ਤਰੇਹਠ ਕਰਨਾ ਆਪਾਂ ਨੂੰ, ਜਾਣੀ ਕਿ ਵੀ ਆਪਾਂ ਨੇ ਵੀ ਪਾਵਰ ਵਧਾਉਣੀ ਆ, ਆਪਾਂ ਨੂੰ ਸ਼ੌਂਕ ਆ ਜਾਣੀ ਕਿ।
ਠੀਕ ਹੈ, ਸ਼ੌਂਕ ਆ। ਤੇ ਬਾਕੀ ਬਈ ਜਦੋਂ ਪਾਵਰ ਵਧਾ ਲਈ ਹੁਣ ਤੂੰ ਇਹ ਤੋਂ, ਤੇ ਕੀ ਕੰਮ ਲਏਗਾ ਹੁਣ ਜਾ ਕੇ ਤੋਂ ਫਿਰ ਬਾਅਦ ਚ?
ਹਾਂਜੀ, ਇਹਦੇ ਤੇ ਆਪਾਂ Reaper ਵੀ ਚਲਾਵਾਂਗੇ ਜੀ, ਜਿਹੜਾ ਪਹਿਲਾਂ ਆਪਾਂ ਅੱਠ ਸੌ ਪਚਵੰਜਾ ਚਲਾ ਰਹੇ ਹਾਂ।
ਠੀਕ ਹੈ,
ਆਪਣੇ ਕੋਲ ਅੱਠ ਸੌ ਪਚਵੰਜਾ ਵਾ, ਥ੍ਰੀ ਸਪੀਡ ਆਪਣਾ ਦੋ ਹਜ਼ਾਰ ਇੱਕੀ ਮਾਡਲ, ਤੇ ਇੱਥੇ ਆਪਾਂ Reaper ਵੀ ਚਲਾਵਾਂਗੇ, ਲਿਫਟ ਵੀ ਆਪਾਂ ਹੈਵੀ ਕਰਾ ਰਹੇ ਹਾਂ, ਸੁਪਰ ਸੀਡਰ ਵੀ ਚਲਾਵਾਂਗੇ, ਕਿਉਂਕਿ ਸਾਰੇ ਕੰਮ ਹੀ ਇੱਥੇ ਕੋਲ ਲਵਾਂਗੇ।
ਠੀਕ ਠੀਕ ਹੈ ਜੀ। ਹੂੰ, ਹੂੰ ਠੀਕ ਹੈ,
ਜਦੋਂ ਆਪਣਾ ਸ਼ੌਂਕ ਹੀ ਆ ਤੇ ਸ਼ੌਂਕ ਨਾਲ ਆਪਾਂ ਪੈਸੇ ਲਾ ਰਹੇ ਹਾਂ, ਤੇ ਫਿਰ ਆਪਾਂ ਕੰਮ ਵੀ ਇਹਦੇ ਕੋਲ ਪੂਰੀਆਂ ਰੀਝਾਂ ਨਾਲ ਹੀ ਲਵਾਂਗੇ।
ਠੀਕ ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ। ਬਾਕੀ ਬਾਈ ਤੂੰ ਜਿਹੜੇ ਆ ਟਾਇਰ ਪਾਏ ਵੇ ਆਪਣੇ, ਪਹਿਲਾਂ ਪਵਾਏ ਆ ਜਾਂ ਜਿਵੇਂ ਜਿਵੇਂ ਲਿਆ ਸੀ ਉਵੇਂ ਹੀ ਆ ਸਾਰਾ ਕੁਝ?
ਨਹੀਂ ਨਹੀਂ, ਟਾਇਰ ਤੇ ਬਹੁਤ ਹਰਾਂ ਪੈ ਗਈ ਜੀ ਇਹਦੇ।
ਅੱਛਾ, ਵਾਹਵਾ ਚੱਲ ਗਿਆ।
ਹਾਂ, ਚਲਾਈ ਯਾਨੀ ਕਿ ਸੱਠ ਸੱਤਰਾਂ ਕਿੱਲਿਆਂ ਦੀ ਖੇਤੀ ਕਰਦਾ ਰਿਹਾ ਇਹ।
ਹੂੰ ਇਹਦੇ ਨਾਲ।
ਹਾਂਜੀ ਹਾਂਜੀ
ਠੀਕ ਹੈ, ਤੇ ਚੱਲ ਵਾਹਵਾ ਗਿਆ ਕਹਿਣ ਦਾ ਮਤਲਬ।
ਹਾਂਜੀ ਹਾਂ, ਨਾ ਟਰੈਕਟਰ ਬਹੁਤ ਵਧੀਆ ਹੈ, ਇਹਦੇ ਫੈਨ ਆ ਸਾਰੇ ਪਿੰਡ 'ਚ। ਜੇ ਅੱਜ ਵੀ ਵੇਚਣਾ ਚਾਹੀਏ, ਜਿੰਨੇ ਦਾ ਅਸੀਂ ਲਿਆ ਉਨੇ ਦਾ ਸਾਡਾ ਪਿੰਡ ਵਿਕਦਾ ਹੈ ਇੱਕ ਮਿੰਟ ਤੋਂ ਪਹਿਲਾਂ।
ਅੱਛਾ ਜੀ।
ਪਰ ਉਹ ਆਪਾਂ ਯਾਨੀ ਕਿ ਵੇਚਦੇ ਹੀ ਨਹੀਂ ਆਪਾਂ।
ਇੱਕ ਇਹੋ ਜਿਹੀ ਫਿਰ ਖੂਬੀ ਕੀ ਇਹਦੇ ਚ?
ਬਸ ਜੀ, ਚਲਾਵਾ ਚਲੂਵਾ ਇਹਦਾ ਬਹੁਤ ਵਧੀਆ ਵਾ।
ਅੱਛਾ, ਇੱਕ ਟਰਬੋ ਵੀ ਆਪਾਂ ਲਾਈ ਬੈਠੇ ਨਾ ਇੱਥੇ।
ਹਾਂ, ਇਹ ਟਰਬੋ ਆਪਾਂ ਛੇ ਕੁ ਮਹੀਨੇ ਪਹਿਲਾਂ ਹੀ ਲਵਾਈ ਸੀ ਤੇ ਉਹ ਵੀ ਬਸ।
ਅੱਛਾ, ਪਿਆ ਫਰਕ ਇਹਨੂੰ,
ਹਾਂਜੀ, ਟਰਬੋ ਨਾਲ ਖਚਾਈ ਤੇ ਵੱਧ ਗਈ, ਇੱਕ ਥੋੜ੍ਹਾ ਜਿਹਾ ਡੀਜ਼ਲ ਵੱਧ ਖਾਣ ਲੱਗ ਪਿਆ ਸੀ ਤੇ ਬਾਕੀ ਧੂੰਆਂ ਮਾਰਦਾ ਬਹੁਤ।
ਧੂੰਆਂ ਮਾਰਨ ਲੱਗ ਗਿਆ। ਠੀਕ ਠੀਕ ਹੈ,
ਤੇ ਪਹਿਲਾਂ ਆਵਾਜ਼ ਬਹੁਤ ਵਧੀਆ ਇਹਦੀ, ਨਾਲ ਦਾ ਇੰਜਣ ਜਦੋਂ ਦਾ ਅਸੀਂ ਨਹੀਂ ਕੁਛ ਵੀ ਕਰਵਾਇਆ ਇਹਨੂੰ, ਜਿਉਂ ਲਿਆਂਦਾ ਇੱਕ ਪੰਪ ਪੰਪ ਕਰਾਇਆ ਇਹਦਾ, ਤੇ ਵਧੀਆ ਅਸੀਂ ਸ਼ੌਂਕ ਨਾਲ ਰੱਖਿਆ ਇਹਨੂੰ।
ਠੀਕ ਆ, ਠੀਕ ਠੀਕ ਆ। ਬਾਕੀ ਕਈ ਨਾ ਸ਼ੋਅ ਜੀ ਲਾ ਦਿੰਦੇ ਆ ਨਾ ਲਿਆ ਕੇ, ਤੁਸੀਂ ਉੱਦਾਂ ਹੀ ਰੱਖੀ ਆ ਨਾ।
ਹਾਂਜੀ ਹਾਂ, ਨਾ ਸ਼ੋਅ ਇਦਾਂ ਲਾ ਵੀ ਲਈਦੀ, ਸਾਫ ਸਫਾਈ ਕਰੀਦੀ, ਬਾਕੀ ਲਾ ਕੇ ਹੀ ਰੱਖਿਆ।
ਹੂੰ ਠੀਕ ਹੈ। ਤੇ ਬਾਕੀ ਬਾਈ ਜਿਵੇਂ ਤੂੰ ਲਿਆਂਦਾ ਸੀ ਕੰਡੀਸ਼ਨ ਵਾਹਵਾ ਸਾਫ ਸੀ ਉਦੋਂ?
ਤੇ ਬਸ ਥੋੜ੍ਹੀ ਵੱਧ ਸਾਫ ਸੀ ਇਹਦੇ ਨਾਲੋਂ, ਬਾਕੀ ਆਪਾਂ ਕੰਮ ਉਹ ਪੂਰਾ ਲਿਆ, ਉੱਦਾਂ ਸਾਂਭ ਕੇ ਪੂਰਾ ਰੱਖੀਦਾ ਵਾ।
ਠੀਕ ਹੈ ਠੀਕ ਹੈ। ਹੁਣ ਕਿਹੜੇ ਟਾਇਰ ਫਿਰ ਵਰਤਨੇ ਆਪਾਂ ਇੱਥੇ ਲੈ ਕੇ ਨਵੇਂ ਪਾਉਣੇ ਜਿਹੜੇ?
ਤੇ ਆਪਾਂ ਪਿੱਛੇ ਪਾਵਾਂਗੇ ਜੀ ਚੌਦਾਂ ਨੌ ਅਠਾਈ ਦੇ, ਅੱਗੇ ਸੱਤ ਪੰਜਾਹ ਸੋਲਾਂ ਦੇ ਜਾਂ ਜਾਂ ਨੌ ਵਾਲੇ ਪਾਵਾਂਗੇ ਜੀ।
ਠੀਕ ਹੈ, ਅੱਗੇ ਜਾਂ ਨੌ ਵਾਲੇ? ਠੀਕ ਠੀਕ ਹੈ।
ਹਾਂਜੀ, ਉਹ ਵੇਖ ਲਾਂਗੇ ਜਿਹੜਾ ਵੀ ਆਪਣਾ ਸੈਟਿੰਗ ਲੱਗੂਗੀ, ਟਰੈਕਟਰ ਵੀ ਵਧੀਆ ਜਚੂਗਾ ਉਸ ਹਿਸਾਬ ਨਾਲ।
ਹੂੰ ਠੀਕ ਹੈ। ਕਿਉਂਕਿ ਸੱਜਣੋ ਬਾਈ ਜੀ ਦਾ ਜਿਹੜਾ ਇੰਜਨ ਆਪਾਂ ਟਰੈਕਟਰ ਦਾ ਨੌ ਸੌ ਤਰੇਹਠ ਕਰਨਾ, ਬਾਕੀ ਪਾਵਰ ਸਟੀਅਰਿੰਗ ਦਾ ਦੇਗੀ ਚੁੱਲ੍ਹਾ ਲਾ ਕੇ ਤੇ ਜਿਵੇਂ ਆਪਾਂ ਅੱਗੇ ਟਰੈਕਟਰਾਂ ਦੇ ਕਰਦੇ ਹਾਂ ਉਹ ਸਿਸਟਮ ਦੇ ਹਿਸਾਬ ਨਾਲ ਆਪਾਂ ਜਿਹੜਾ ਇਹਦਾ ਵਰਕ ਕਰਨਾ। ਕਲੱਚ ਦੇ ਵਿੱਚ ਡਬਲ ਕਰਾਂਗੇ, ਗੇਅਰ ਦਾ ਵੀ ਵਿੱਚ ਜਿਹੜੀ ਚੱਕਰ ਵਗੈਰਾ ਪੰਜ ਸੌ ਚਾਲੀ ਜਾਂ ਸਾਰਾ ਸਿਸਟਮ ਕਰਾਂਗੇ ਜੋ ਯਾਰ ਨਵੇਂ ਮਾਡਲ ਦੇ ਵਿੱਚ ਆਉਂਦਾ, ਸਾਰਾ A to Z ਬਣਾਵਾਂਗੇ। ਬਾਕੀ ਥ੍ਰੀ ਸਪੀਡ ਵਗੈਰਾ ਆਪਾਂ ਟਰੈਕਟਰ ਨਹੀਂ ਕਰਨਾ, ਲਿਫਟ ਦੀ ਕਪੈਸਿਟੀ ਜ਼ਰੂਰ ਵਧਾਵਾਂਗੇ ਆਪਾਂ। ਇੱਕ ਬਾਈ ਲਿੰਕਾਂ ਵਗੈਰਾ ਫਿਰ ਆਪਾਂ ਬਦਲਣੀਆਂ ਹੀ ਆ।
ਬਿਲਕੁਲ।
ਹਾਂਜੀ ਹਾਂ, ਲਿੰਕ
ਠੀਕ ਠੀਕ ਆ। ਤੇ ਹੋਰ ਤਾਂ ਬਸ ਕੀ ਅਪਡੇਟ ਆਪਾਂ ਜਦੋਂ ਤਿਆਰ ਹੋ ਗਏ ਉਦੋਂ ਬਾਅਦ ਦਿਆਂਗੇ ਹਨਾ।
ਬਸ ਬਾਕੀ ਅਸੀਂ ਇੱਕ ਗੱਲ ਸਾਰੇ ਜ਼ਿਮੀਂਦਾਰਾਂ ਨੂੰ ਇਹ ਅਪੀਲ ਕਰਨੀ ਆ ਵੀ ਚਲੋ ਟਰੈਕਟਰ ਹਰ ਬੰਦੇ ਦਾ ਆਪੋ ਆਪਣਾ ਸ਼ੌਂਕ ਹੁੰਦਾ ਜੀ, ਜਿਹਦਾ ਜਿੱਦਾਂ ਦਾ ਵੀ ਜਿੰਨੇ ਪੈਸੇ ਲਾਉਣੇ ਆ, ਜਿੰਨੇ ਵੀ ਅਗਲਾ ਲਾ ਸਕਦਾ।
ਹਾਂਜੀ ਹਾਂਜੀ ਜੀ, ਠੀਕ ਹੈ ਜੀ। ਹਾਂਜੀ ਹਾਂਜੀ
ਕੋਈ ਜ਼ਰੂਰੀ ਨਹੀਂ ਵੀ ਅੱਜ ਪੰਜ ਲੱਖ ਹੀ ਲਾਉਣਾ ਜਾਂ ਦਸ ਲੱਖ ਲਾਉਣਾ, ਭਾਵੇਂ ਅਗਲਾ ਲੱਖ ਦੋ ਲੱਖ।
ਹਾਂਜੀ ਹਾਂਜੀ
ਅਸੀਂ ਇਹੋ ਹੀ ਗੱਲ ਕਹਿੰਦੇ ਵੀ ਚੰਗੇ ਮਿਸਤਰੀ ਕੋ ਕਰਾਓ, ਜਿਹਨੂੰ ਨੌਲੇਜ ਆ, ਜਿਹਦਾ ਕੰਮ ਕੀਤਾ ਹੋਇਆ ਪਹਿਲਾਂ ਸਕਸੈਸ ਹੋਇਆ।
ਠੀਕ ਹੈ ਜੀ। ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ।
ਅਸੀਂ ਇਹ ਗੱਲ ਕਹਿੰਦੇ, ਹੋਰ ਸਾਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਜ਼ਰੂਰੀ ਵੀ ਕਿਸੇ ਦੀ ਰੀਸ ਕਰੋ, ਤੇ ਉਹਦੇ ਆਪੋ ਆਪਣੀ ਮਰਜ਼ੀ ਸਭ ਦੀ।
ਹੂੰ ਹੂੰ ਹੂੰ।
ਤੇ ਬਸ ਸਾਡਾ ਤੇ ਇਹ ਕਹਿਣਾ ਵੀ ਕਈ ਬੰਦਿਆਂ ਨੇ ਹੀ ਵੇਖਿਆ ਪੈਸਿਆਂ ਦੇ ਚੱਕਰ 'ਚ ਮਾੜੇ ਬੰਦੇ ਕੋਲ ਫਸ ਜਾਂਦੇ ਨੇ, ਤੇ ਫਿਰ ਬਾਅਦ ਚੋਂ ਫਿਰ ਉਹ ਚੀਜ਼ ਦਾ
ਕਿਉਂ? ਹੂੰ ਹਾਂ, ਜ਼ਿਆਦੇ ਲਾ
ਜ਼ਿਆਦੇ ਪੈਸੇ ਲਾ ਪੈਂਦੇ ਆ।
ਜ਼ਿਆਦੇ ਪੈਸੇ ਵੀ ਲੱਗ ਜਾਂਦੇ ਤੇ ਚੀਜ਼ ਵੀ ਨਹੀਂ ਉਹ ਗੱਲ ਬਣਦੀ।
ਪੈਂਦੇ। ਹਾਂ, ਉਹ ਮਾੜੇ ਦਾ ਹੀ। ਹੁਣ ਮੇਰੇ ਕੋਲ ਜਿਹੜਾ ਟਰੈਕਟਰ ਖੁੱਲਿਆ ਪਿਆ ਉਹਦੇ ਵਿਚਾਰੇ ਦਾ ਪੰਜ ਲੱਖ ਰੁਪਏ ਲੱਗ ਗਿਆ, ਚਾਰ ਪਚਾਨਵੇਂ ਲੱਗਿਆ ਜਿਹੜਾ ਵੱਡੇ ਟਾਇਰਾਂ ਵਾਲਾ ਖੜਾ ਗਾ।
ਹਾਂ, ਅਸੀਂ ਵੇਖਿਆ ਜੀ, ਵੇਖਿਆ।
ਤਿਆਰ ਉਹਦਾ ਕੱਖ ਨਹੀਂ ਹੋਇਆ ਵਿੱਚ।
ਹਾਂ,
ਠੀਕ ਆ, ਹੁਣ ਦੁਬਾਰਾ ਉਹਨੇ ਪੈਸੇ ਫੇਰ ਲੱਗਣਗੇ, ਤੇ ਜੇ ਉਹ ਪਹਿਲਾਂ ਵਾਲੇ ਲੱਗੇ ਵੀ ਵਿਚਾਰੇ ਨੂੰ ਦੁਖਦੇ ਆ, ਤੇ ਜਿਹੜਾ ਦੁਬਾਰੇ ਲਾਉਣ ਨੂੰ ਜੀ ਨਹੀਂ ਕਰਦਾ ਅਗਲੇ ਦਾ ਹਨਾ।
ਬਿਲਕੁਲ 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 ਬਿਲਕੁਲ।
ਤੇ ਹੁਣ ਉਹ ਤਾਂ ਕਰਕੇ ਵਿਚਾਰਾ ਹੁਣ ਇੱਥੇ ਲੈ ਕੇ ਆਏ ਨਹੀਂ ਵਾਟ, ਕਿਉਂਕਿ ਐਉਂ ਹੁੰਦਾਗਾ ਵੀ ਹਰ ਬੰਦਾ ਹਰ ਕੰਮ ਦਾ ਐਕਸਪਰਟ ਨਹੀਂ ਹੋ ਸਕਦਾ, ਆਪਾਂ ਵੀ ਕਹਿੰਦੇ ਹਨਾ।
ਹੂੰ ਬਿਲਕੁਲ ਜੀ ਬਿਲਕੁਲ, ਹਾਂ
ਹੁਣ ਮੈਂ ਸਵਰਾਜ ਦਾ ਕਰਦਾ, ਸਵਰਾਜ ਦਾ ਜੇ ਕਹਦੇ ਵੀ ਹਰ ਬੰਦਾ ਕਰ ਲੂ, ਨਹੀਂ ਇਹ ਚੀਜ਼ ਦੇ ਬਸ ਹਨਾ। ਹੁਣ ਮੈਂ ਟਰੈਕਟਰ ਰੋਜ਼ ਇਹਦੇ ਨਾਲ ਮੱਥਾ ਮਾਰਦਾ, ਜਿਹਦੇ ਨਾਲ ਚੀਜ਼ ਨਾਲ ਆਪਾਂ ਰੋਜ਼ ਮੱਥਾ ਮਾਰੀਏ ਤੇ ਫਿਰ ਉਹਦਾ ਤਾਂ ਤਜਰਬਾ ਬੰਦੇ ਨੂੰ ਆਉਣਾ ਹੀ ਆ ਹਨਾ।
ਬਿਲਕੁਲ ਬਿਲਕੁਲ ਹੁੰਦਾ ਜੀ।
ਹਾਂ, ਤੇ ਬਾਕੀ ਸੱਜਣੋ, ਚਲੋ ਬਾਕੀ ਬਾਈ ਜੀ ਬੋਲਦੇ ਸੀ ਹਨਾ, ਦੱਸਿਓ।
ਇੱਕ ਬਾਈ ਜੀ ਗੱਲ ਇਹ ਆ ਵੀ ਇਹ ਜਦੋਂ ਮੈਂ ਬਾਹਰੋਂ ਆਇਆ ਯੂਰਪ ਚੋਂ ਦੋ ਹਜ਼ਾਰ ਬਾਰਾਂ ਚ, ਇਹ ਮੈਂ ਆ ਕੇ ਆਪਦੀ ਮਿਹਨਤ ਦੇ ਪੈਸਿਆਂ ਨਾਲ ਲਿਆ ਟਰੈਕਟਰ ਦੋ ਲੱਖ ਪੈਂਤੀ ਹਜ਼ਾਰ ਦਾ ਪਟਿਆਲੇ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉਹਦੇ ਅਸੀਂ ਖੇਤੀ ਕਰ ਰਹੇ ਹਾਂ, ਚਲੋ ਬੜੀ ਇਹਨੇ ਤਰੱਕੀ, ਘਰ ਸਾਡਾ ਘਰ ਬਾਰ ਬਣਾਇਆ ਵਧੀਆ, ਕੋਠੀਆਂ ਕਾਰਾਂ ਸਭ ਦਾ ਮਾਲਕ ਬਣਾਇਆ, ਬ੍ਰਦਰ ਨੂੰ ਯੂ ਐਸ ਏ ਭੇਜਿਆ।
ਹੂੰ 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 ਜੀ,
ਅੱਜ ਬ੍ਰਦਰ ਯੂ ਐਸ ਏ ਵਧੀਆ ਕੰਮ ਕਰ ਰਿਹਾ ਵਾ।
ਹੂੰ ਹੂੰ
ਤੇ ਮੈਂ ਆਪਦੇ ਸ਼ੌਂਕ ਨਾਲ ਮਿਹਨਤ ਕਰਕੇ ਟਰੈਕਟਰ ਲਿਆ ਸੀ ਤੇ ਅੱਜ ਉਹ ਮਿਹਨਤ ਕਰਕੇ ਤੇ ਆਪਦੇ ਸ਼ੌਂਕ ਨਾਲ ਕਹਿਣ ਡਿਆ ਵੀ ਇਹਨੂੰ ਤੂੰ ਰੀਸਟੋਰ ਕਰਾ, ਵਧੀਆ ਬਣਾ, ਵੀ ਸ਼ੌਂਕ ਦੇ ਨਾਲ ਮਿਹਨਤ ਕਰਕੇ, ਤੇ ਮਿਹਨਤ ਕਰਕੇ ਹੀ ਪੈਸਾ ਲੱਗਦਾ ਵਾ ਤੇ ਸ਼ੌਂਕ ਨਾਲ ਵੀ ਲੱਗਦਾ, ਦਿਲ ਵੀ ਚਾਹੀਦਾ ਵਾ।
ਮਿਹਨਤ ਕਰਕੇ ਉੱਤੇ ਲਾਉਣੇ ਆ। ਹਾਂ, ਠੀਕ ਠੀਕ ਠੀਕ। ਹੂੰ, ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ। ਹੂੰ, ਦਿਲ ਵੀ ਚਾਹੀਦਾ, ਸਾਰੀਆਂ ਗੱਲਾਂ ਚਾਹੀਦੀਆਂ ਹਨਾ।
ਹਾਂਜੀ ਹਾਂ, ਸਾਰੀਆਂ ਗੱਲਾਂ ਜੀ।
ਦੇਖੋ ਬਾਕੀ ਯਾਰ ਪੈਸੇ ਨਾਲ ਹੁਣ ਬੰਦਾ ਰੋਜ਼ ਕਿਹੜਾ ਪੈਸੇ ਖਾ ਕੇ ਪੈਂਦਾ।
ਹਾਂਜੀ ਹਾਂਜੀ
ਅਕਸਰ ਇਹ ਚੀਜ਼ਾਂ ਸ਼ੌਂਕ ਨੂੰ, ਜੇ ਆਪਾਂ ਇਹਦੇ ਵਿੱਚ ਸ਼ੌਂਕ ਰੱਖਾਂਗੇ ਨਾ, ਆਪਣੇ ਬੱਚੇ ਹੁਣ ਮੰਨ ਲਾ ਕਈ ਜਵਾਕ ਨਸ਼ਿਆਂ 'ਚ ਪੈ ਜਾਂਦੇ ਆ, ਕਈ ਘਰ ਨਸ਼ਿਆਂ 'ਚ ਰੁੜ ਜਾਂਦੇ ਆ, ਉਹ ਕਿੰਨੇ ਪੈਸੇ ਬਰਬਾਦ ਕਰਦੇ ਆ।
ਹਾਂਜੀ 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 ਆਹੋ ਜੀ।
ਇਹ ਤਾਂ ਉਹਦੇ ਰੂੰਗੇ 'ਚ ਵੀ ਨਹੀਂ ਹੋਣਾ।
ਨਹੀਂ ਨਹੀਂ ਜੀ, ਇਹ ਤੇ ਗੱਲ ਆਈ ਹੈ।
ਹਾਂਜੀ ਹਾਂ, ਇਸ ਕਰ ਕਰਕੇ ਆਪਣੇ ਜਿਹੜੇ ਇਹ ਕਹਿ ਵੀਡੀਓ ਦਾ ਸੰਦੇਸ਼ ਹੀ ਇਹ ਹੁੰਦਾ ਸੱਜਣੋ, ਕਿਉਂਕਿ ਆਪਣੇ ਜੋ ਵੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਮਸ਼ੀਨਰੀ ਦੇ ਨਾਲ ਜੋੜਿਆ ਜਾਵੇ ਹਨਾ, ਆਪਣੇ ਖੇਤੀਬਾੜੀ ਦੇ ਨਾਲ ਜਿਹੜਾ ਮਤਲਬ ਬਾਰੇ ਦੱਸਿਆ ਜਾਵੇ ਹਨਾ।
ਹਾਂਜੀ ਹਾਂਜੀ।
ਹਾਂ, ਤੇ ਚਲੋ ਬਾਈ ਜੀ ਤੁਹਾਡਾ।
ਇਹ ਹੁਣ ਆਪਾਂ ਪੈਸੇ ਟਰੈਕਟਰ ਤੇ ਲਾ ਰਹੇ ਆ ਤੇ ਉਹ ਆਪਣਾ ਲੜਕਾ ਵਾ ਗੁਰਕਿਰਤ ਸਿੰਘ, ਤੇ ਉਹ ਹੁਣ ਸ਼ੌਂਕ ਨਾਲ ਚਲਾਊਗਾ ਇਹਨੂੰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਜੇ ਉਹਦਾ ਚਲੋ ਬਾਹਰ ਦਾ ਬਣ ਗਿਆ ਵਧੀਆ ਗੱਲ ਹੈ, ਜੇ ਨਾ ਵੀ ਜਾਊਗਾ ਇੱਥੇ ਵੀ ਖੇਤੀ ਆਪਾਂ ਚੰਗੀ ਕਰ ਰਹੇ ਆ, ਸ਼ੌਂਕ ਨਾਲ ਖੇਤੀ ਕਰੂਗਾ, ਕੰਮ ਹੀ ਕਰੂਗਾ।
ਹਾਂ ਹਾਂ ਹਾਂ,
ਜੇ ਆਪਾਂ ਪੈਸੇ ਲਾ ਰਹੇ ਆ, ਇੱਕ ਉਹਦਾ ਸ਼ੌਂਕ ਉਹਦਾ ਖੇਤੀ ਵੱਲ ਨੂੰ ਵਧਾਵਾਂਗੇ, ਉਹ ਵੀ ਕੰਮ ਕਰੂਗਾ ਜੀ।
ਹਾਂਜੀ ਹਾਂ। ਹੂੰ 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 ਤੇ ਬਾਕੀ ਤਾਂ ਹਨਾ ਜਦੋਂ ਰੀਸਟੋਰ ਹੋ ਗਿਆ ਤੁਹਾਨੂੰ ਗੱਲਬਾਤ ਬਾਅਦ ਚ ਕਰਾਂਗੇ ਹਨਾ।
ਤੇ ਹਾਂਜੀ ਹਾਂਜੀ,
ਤੇ ਬਹੁਤ ਬਹੁਤ ਧੰਨਵਾਦ ਹਨਾ ਸਾਰਿਆਂ ਨੂੰ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਹਾਂਜੀ, ਤੇ ਜਿੰਨੇ ਵੀ ਤੁਸੀਂ ਸਾਡੇ ਕੋਲੇ ਆਏ ਹਨਾ ਤੇ ਸਾਨੂੰ ਰਿਜ਼ਕ ਦਿੱਤਾ ਹਨਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਹਾਂ, ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਇਸ ਟਰੈਕਟਰ ਨੂੰ ਰੀਸਟੋਰ ਕਰਕੇ ਇਹਦੀ ਅਪਡੇਟ ਦੇਵਾਂਗੇ।
ਅਕਾਲ
ਬਾਕੀ ਜਿਵੇਂ ਜਿਵੇਂ ਇਸ ਟਰੈਕਟਰ ਦਾ ਵਰਕ ਹੋਇਆ ਸਾਰੀ ਤੁਹਾਨੂੰ YouTube, Facebook, Instagram ਤੇ ਜਿਹੜੀ ਤੁਹਾਨੂੰ ਵੀਡੀਓ ਦੇਖਣ ਨੂੰ ਮਿਲੂਗੀ। ਤੇ ਸੋ ਕਰਿਓ ਜਲਦੀ ਜਲਦੀ ਵੇਟ ਇਸ ਟਰੈਕਟਰ ਦੇ ਵੀਡੀਓ ਦੀ, ਜਲਦ ਆ ਰਹੀ ਹੈ ਜਨਵਰੀ ਮਹੀਨੇ ਦੇ ਵਿੱਚ, ਉਦੋਂ ਤੁਹਾਨੂੰ ਇਸ ਟਰੈਕਟਰ ਨੂੰ ਸਾਰਾ ਖੋਲ ਕੇ ਫਿਰ ਇਹਦੀ ਸਾਰੀ ਅਪਡੇਟ ਦਿਆਂਗੇ।
ਭਾਜੀ। ਇੱਕ ਰਿਕੁਐਸਟ ਹੋਰ ਆ, ਆਪਾਂ ਇਹ ਟਰੈਕਟਰ ਹੋਲੇ ਮਹੱਲੇ ਤੇ ਲੈ ਕੇ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਦੇ ਦਿਓ ਜੀ।
<laughs> ਟਾਈਮ ਦੱਸ ਦਿਓ ਬਾਕੀ ਕਦੋਂ, ਕਿੰਨੀ ਤਰੀਕ ਨੂੰ?
ਬਸ ਆਪਾਂ ਮਾਰਚ ਦੇ ਵਿੱਚ ਪੰਦਰਾਂ, ਹਾਂ ਜੀ ਹਾਂ, ਪੰਦਰਾਂ, ਹਾਂ ਜੀ ਹਾਂ।
ਮਾਰਚ ਪੰਦਰਾਂ ਤੋਂ ਸੋਲਾਂ ਤਰੀਕ ਤੱਕ। ਹਾਂ, ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਕਰ ਦਿਆਂਗੇ।
ਬਾਕੀ ਆਪਾਂ ਕਨਫਰਮ ਤਰੀਕ ਤੁਹਾਨੂੰ ਦੱਸ ਦਾਂਗੇ ਆਪਣਾ ਵੇਖ ਕੇ, ਪਰ ਇਹੋ ਵੀਹ ਕੁ ਤਰੀਕ ਦੇ ਲਾਗੇ ਭਾਗ ਹੁੰਦਾ ਵਾ ਮੇਲਾ।
ਹਾਂ, ਹੂੰ ਹੂੰ ਹਾਂ, ਵੀਹ ਬਾਈ ਤਰੀਕ ਦੇ ਵੈਸੇ ਇੱਥੇ ਹੀ ਹੁੰਦਾ ਨਾ।
ਹਾਂਜੀ ਹਾਂ, ਬਾਕੀ ਉਹ ਕਨਫਰਮ ਡੇਟ ਆਪਾਂ ਦੱਸ ਦਾਂਗੇ।
ਹਾਂ, ਬਾਕੀ ਆਵਾਂ ਵਧੀਆ ਕੰਮ ਕਰਨ ਲਈ ਤੁਹਾਨੂੰ ਪਤਾ ਸਮਾਂ ਤਾਂ ਥੋੜਾ ਜਿਹਾ ਹਨਾ।
ਹਾਂ ਨਹੀਂ ਉਹ ਤੇ ਚਲੋ ਠੀਕ ਆ ਜੀ ਗੱਲ, ਪਰ ਸਾਨੂੰ ਵੀ ਥੋੜਾ ਇਹ ਵੀ ਆਪਾਂ ਵੀ ਉੱਥੇ ਜਾਂਦੇ ਆਪਾਂ ਸੇਵਾ ਕਰਨ ਤੇ ਚਲੋ ਆਪਾਂ ਟਰੈਕਟਰ।
ਹਾਂ, ਆਪਾਂ ਇੰਨੇ ਪੈਸੇ ਲਾਉਣੇ ਆ, <laughs> ਕੋਈ ਨਹੀਂ ਥੋੜਾ ਟਾਈਮ ਵੱਧ ਲਾ ਲਾਂਗੇ ਤੇ। ਹਾਂ, ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ।
ਹਾਂਜੀ ਹਾਂਜੀ,
ਹਾਂ, ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਹਨਾ ਜੀ, ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਚਲੋ ਬਾਕੀ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੀ ਵੀਡੀਓ ਦੇ ਵਿੱਚ, ਵਧੀਆ ਵੀਡੀਓ ਦੇ ਵਿੱਚ। ਤੇ ਸੋ ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।